ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਅਰਸ਼ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਇੱਕ ਨਾਗ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਇੱਕ ਦੋ ਤਿੰਨ ਨਾਗ ਜਿਹੜੇ ਆ ਦੋਸਤੋ ਹਰ ਵਾਰ ਜਿਹੜੇ ਆਉਂਦੇ ਆ, ਥੋੜ੍ਹਾ ਜਿਹਾ ਵੀਰ ਲੇਟ ਹੋਇਆ ਫਿਰਦਾ, ਕੁਝ ਘਰੇਲੂ ਕੰਮਕਾਰ ਵੀ ਜਿਹੜੇ ਨਾਲ ਆ ਇਹਨਾਂ ਦਿਨਾਂ ਦੇ ਵਿੱਚ ਚੱਲਦੇ ਰਹਿੰਦੇ ਆ। ਤੇ ਫਿਲਹਾਲ ਜਲਦੀ ਜਿਹੜੀਆਂ ਦੋਸਤੋ ਕੋਈ ਦੋ ਦੋ ਤਿੰਨ ਤਿੰਨ ਵਹਿਣਾਂ ਨਾਲ ਮੱਝਾਂ ਝੋਟੀਆਂ ਤੁਹਾਨੂੰ ਇਸੇ ਤਰ੍ਹਾਂ ਦਿਖਾਉਂਦੇ ਰਵਾਂਗੇ ਆਪਾਂ ਇਸ ਘਰੋਂ। ਤੇ ਬਿਲਕੁਲ ਸੁਰ ਸਿੰਘ ਤੋਂ ਮਾਣੇ ਮੱਲੀਆਂ ਵਾਲੀ ਜਿਹੜੀ ਦੋਸਤੋ ਸੜਕ ਆ, ਉਸ ਉੱਪਰ ਜਿਹੜਾ ਵੀਰ ਅਰਸ਼ ਸਿੰਘ ਹੋਰਾਂ ਦਾ ਘਰ ਆ। ਕੋਈ ਅੱਧਾ ਕੁ ਕਿਲੋਮੀਟਰ ਤੁਸੀਂ ਸੁਰ ਸਿੰਘ ਪਿੰਡ ਤੋਂ ਮਾਣੇ ਮੱਲੀਆਂ ਵਾਲੀ ਸੜਕ ਤੇ ਆਉਣਾ। ਤੇ ਅੱਜ ਕੋਈ ਦੁਪਹਿਰ ਦੇ ਜਿਹੜੇ ਦੋਸਤੋ ਇੱਕ ਕੁ ਵਜੇ ਦਾ ਸਮਾਂ ਹੈਗਾ, ਸਾਢੇ ਬਾਰਾਂ ਤੋਂ ਇੱਕ ਵਜੇ ਦਾ ਸਮਾਂ ਹੈ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਵਾਰ ਦਿਖਾ ਦਾਂਗੇ, ਪ੍ਰੋਪਰ ਜਾਣਕਾਰੀ ਮਿਲ ਜੂਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਸਕਿਪ ਨਾ ਕਰਿਓ, ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ ਬਾਈ ਅਰਸ਼ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਬਾਈ ਅਰਸ਼, ਸਤਿ ਸ੍ਰੀ ਅਕਾਲ ਭਰਾ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ, ਹੋਰ ਤੁਸੀਂ ਸੁਣਾਓ?
ਉਹ ਬਸ ਵਧੀਆ ਠੀਕ, ਹੋਰ ਘਰ ਪਰਿਵਾਰ ਠੀਕ ਠਾਕ ਜੀ?
ਬੜੇ ਵਧੀਆ, ਬੜੇ ਵਧੀਆ। ਕਿੱਥੇ ਰਹਿ ਗਏ ਜੀ?
ਏਦਾਂ ਹੀ ਕ- ਕੰਮ ਧੰਦੇ ਹੀ ਰੁੱਝੇ, ਝੋਨਾ ਝਾਨਾ ਲਾਉਂਦੇ ਹੋ ਲੱਗ ਗਿਆ, ਬਸ ਭਲਕ ਤੋਂ ਲਿਆ ਕਰਦੇ ਮਈਆਂ।
ਚਲੋ ਚੰਗੀ ਗੱਲ ਆ।
ਹਾਂਜੀ ਹਾਂਜੀ।
ਵਾਹਵਾ ਹੋ ਗਏ ਪੰਜ ਛੇ ਕੁ ਦਿਨ ਹੀ ਹੋ ਗਏ ਵੀਡੀਓ ਪਾਈ ਨੂੰ।
ਆ ਛੇ ਕੁ ਦਿਨ ਹੋਏ ਉਹ ਮਈਆਂ ਦੀ ਤਿੰਨਾਂ ਦੀ ਪਾਈ ਆਪਾਂ ਵੀਡੀਓ, ਬਾਅਦ ਚੋਂ ਲਿਆਂਦਾ ਨਹੀਂ ਡੰਗਰ, ਝੋਨਾ ਝੋਨਾ ਲਾਉਂਦਾ।
ਆਹੋ ਚਲੋ ਉਹ ਵੀ ਨਾਲ ਦੀ ਨਾਲ ਨਾ ਜਿਹੜਾ ਕੰਮ ਉਹ ਵੀ ਆਪਣੇ ਚੱਲਣੇ ਜ਼ਰੂਰੀ ਹੈ।
ਹਾਂ, ਭਲਕ ਤੋਂ ਕਰ ਦਿੰਦੇ ਚਾਲੂ ਕੰਮ ਹੁਣ।
ਬਿਲਕੁਲ ਜੀ ਬਿਲਕੁਲ।
ਹਾਂਜੀ, ਭਲਕ ਤੋਂ ਦੋ ਤਿੰਨ ਪੱਕੀਆਂ ਹੋਣਗੀਆਂ।
ਅੱਜ ਅਰਸ਼ ਭਾ, ਬਿਲਕੁਲ ਜੀ, ਅੱਜ ਇੱਕ ਵੈੜ ਪਕਾਊ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਕੀ ਇਨਫੋਰਮੇਸ਼ਨ ਇਸ ਵੈੜ ਦੀ ਅੱਜ?
ਇਹਦੇ ਮਗਰ ਵੱਛਾ ਸੰਧੂ ਸਾਹਿਬ, ਇਹਨੂੰ ਵੀਹ ਦਿਨ ਹੋ ਗਏ ਜੇ ਸੂਈ ਨੂੰ।
ਵੀਹ ਦਿਨ ਹੋ ਗਏ।
ਹਾਂਜੀ।
ਮਗਰ ਜਿਹੜਾ ਦੋਸਤੋ ਆਹ ਬੱਚਾ ਜਿਹੜਾ ਮੇਲ ਕਾਫ ਆ, ਬੱਚਾ ਹੈ, ਠੀਕ ਆ। ਤੇ ਵੀਹ ਕੁ ਦਿਨ ਦਾ ਸਮਾਂ ਹੈ। ਤੇ ਸੂਆ ਕਿੰਨਾ ਜੀ?
ਸੂਆ ਤੀਜਾ ਸੰਧੂ ਸਾਹਿਬ।
ਤੀਜਾ ਸੂਆ, ਠੀਕ ਆ ਜੀ, ਤੀਜੇ ਸੂਏ ਦੇ ਵਿੱਚ ਆ। ਤੇ ਸੂਈ ਨੂੰ ਪੰਦਰਾਂ ਤੋਂ ਵੀਹ ਕੁ ਦਿਨ ਦੱਸਦੇ ਨਾ ਜੀ।
ਹਾਂਜੀ, ਪੰਦਰਾਂ ਵੀਹ ਦਿਨ ਹੋ ਗਏ ਜੀ।
ਠੀਕ ਆ, ਸੂਆ ਤੀਜਾ। ਤੇ ਹੁਣ ਮਿਲਕ ਦੁੱਧ ਕਿੰਨਾ ਜਿਹੜਾ ਚਵਾਵਾਂਗੇ ਆਪਾਂ?
ਹਾਂਜੀ। ਦੁੱਧ ਦੇ ਥੱਲੇ ਇਸ ਟਾਈਮ ਬਾਰਾਂ ਲੀਟਰ ਆਪਾਂ ਚਵਾ ਦਾਂਗੇ ਜੀ।
ਬਾਰਾਂ ਲੀਟਰ।
ਹਾਂਜੀ।
ਠੀਕ ਹੈ ਭਰਾ।
ਅਜੇ ਆਪਣੇ ਤੋਂ ਕੱਲ੍ਹ ਹੀ ਆਈ, ਵੰਡ ਵੁੰਡ ਪਾਇਆ ਤੇ ਦੁੱਧ ਚੌਦਾਂ ਪੰਦਰਾਂ ਕਿਲੋ ਕਰੋ।
ਲਓ ਜੀ, ਬਾਰਾਂ ਲੀਟਰ ਜਿਹੜਾ ਦੋਸਤੋ ਦੁੱਧ ਆ। ਬਾਕੀ ਪਸ਼ੂ ਨਵੀਂ ਥਾਂ ਆਇਆ ਦੋਸਤੋ, ਕੱਲ੍ਹ ਬਾਈ ਦਾ ਵੀ ਕੱਲ੍ਹ ਹੀ ਹਜੇ ਵਹਿੜ ਆਈ ਆਪਣੇ ਕੋਲ। ਤੇ ਇੱਕ ਦੋ ਥਾਂ ਤੇ ਜਦੋਂ ਪਸ਼ੂ ਬਿਲਕੁਲ ਟਿਕਾ ਕੇ ਆਪਾਂ ਸੇਵਾ ਕਰਦੇ ਹਾਂ ਦੋਸਤੋ, ਉਦੋਂ ਦੁੱਧ ਜਿਹੜਾ ਮੇਨਟੇਨ ਕਰਦਾ, ਦੁੱਧ ਤੇ ਆ ਹੀ ਜਾਂਦਾ। ਬਾਕੀ ਆਹ ਲਓ ਜੀ, ਬਾਕੀ ਥਣ ਤੁਹਾਨੂੰ ਪੂਰਾ ਮੱਝਾਂ ਵਾਲਾ, ਠੀਕ ਹੈ ਜੀ, ਬਿਲਕੁਲ ਮੁੱਠੀ ਦਾ ਥਣ।
ਬਾਕੀ ਠੰਡੀ ਧੀਰੀ ਬੜੀ ਹੋਵੇ।
ਬਾਕੀ ਵੀਡੀਓ ਦੇ ਵਿੱਚ ਦੋਸਤੋ ਤੁਸੀਂ ਦੇਖ ਸਕਦੇ ਹੋ, ਠੀਕ ਆ, ਕਿਸੇ ਤਰ੍ਹਾਂ ਦਾ ਕੋਈ ਨਿਆਣਾ ਰੱਸੀ ਪਾਉਣੀ ਉਹ ਤੁਹਾਡੀ ਆਪਦੀ ਰਜ਼ਾ ਹੈ। ਬਾਕੀ ਫਿਲਹਾਲ ਕਿਸੇ ਤਰ੍ਹਾਂ ਦਾ ਜਿਹੜਾ ਬਿਨਾਂ ਰੱਸੀ ਨਿਆਣਾ ਪਾਇਆ ਵੀ ਆਪਾਂ ਇਹੋ ਜਿਹਾ ਪਸ਼ੂ ਜਿਹੜਾ ਚਵਾਈ ਕਰ ਸਕਦੇ ਹਾਂ। ਬਾਕੀ ਥਣਾ ਥੁਣਾ ਦੀ ਪੂਰੀ ਸਾਫ਼ ਆ। ਤੇ ਬਾਰਾਂ ਲੀਟਰ ਤੁਸੀਂ ਆਪਦੀ ਤਸੱਲੀ ਕਰ ਲਿਓ, ਚਾਹੇ ਵੀਡੀਓ ਕਾਲ 'ਤੇ ਕਰ ਲਿਓ, ਚਾਹੇ ਘਰ ਪਹੁੰਚ ਕੇ ਕਰ ਲਿਓ, ਠੀਕ ਹੈ ਜੀ। ਤੇ ਕੱਦ ਕਾਠੀ ਸੋਹਣਾ, ਠੀਕ ਆ, ਤਕਰੀਬਨ ਵੱਡੀਆਂ ਵਹਿੜਾਂ 'ਚ ਹੀ ਆ ਜਾਂਦੀ ਆ। ਤੇ ਪਸ਼ੂ ਨਵੀਂ ਥਾਂ ਤੋਂ ਦੂਜੀ ਥਾਂ ਜਦੋਂ ਆਉਂਦਾ ਦੋਸਤੋ, ਕਈ ਵਾਰ ਥੋੜ੍ਹੀ ਘੱਟ ਸੇਵਾ ਸੰਭਾਲ ਹੁੰਦੀ ਅਗਲੇ ਘਰ ਦੀ। ਬਾਕੀ ਥੋੜ੍ਹਾ ਜਿਹਾ ਤੁਹਾਨੂੰ ਮਹਿਸੂਸ ਹੋਊਗਾ, ਥੋੜ੍ਹੀ ਲਿੱਸੇਪਨ 'ਚ ਮਹਿਸੂਸ ਹੋਊਗਾ, ਪਰ ਵਧੀਆ ਹੈ, ਠੀਕ ਹੈ ਜੀ। ਤੇ ਬਾਕੀ ਦੁੱਧ ਇਹਦਾ ਬਾਰਾਂ ਲੀਟਰ ਹੈ ਜੀ।
ਹਾਂਜੀ ਹਾਂਜੀ।
ਚਵਾਈ ਚਵੂਈ ਬਿਲਕੁਲ ਪੋਲੀ ਵਧੀਆ।
ਬਿਲਕੁਲ ਓਕੇ ਸੰਧੂ ਸਾਹਿਬ, ਬਿਲਕੁਲ ਓਕੇ ਜੀ।
ਠੀਕ ਹੈ, ਤੇ ਖੋਲ੍ਹ ਕੇ ਦਿਖਾਈਏ ਫਿਰ।
ਹਾਂਜੀ।
ਲਓ ਜੀ, ਸੁਬਾਹ ਚਵਾਈ ਕਿੰਨੇ ਕੁ ਵਜੇ ਕਰਤੀ ਅਰਸ਼?
ਸੁਬਾਹ ਇਹਦੀ ਆਪਾਂ ਛੇ ਵਜੇ ਕੀਤੀ ਜੇ।
ਛੇ ਵਜੇ ਸੁਬਾਹ ਚਵਾਈ ਹੋਈ ਆ। ਸੋ ਹੁਣ ਟਾਈਮ ਜਿਹੜਾ ਦੋਸਤੋ ਕੋਈ ਸਾਢੇ ਬਾਰਾਂ, ਇੱਕ ਇੱਕ ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ। ਬਾਕੀ ਥਣ ਥੁਣ ਪ੍ਰੋਪਰ ਵਧੀਆ, ਠੀਕ ਹੈ ਜੀ। ਮਗਰਲੇ ਅਗਲੇ ਧਾਰਾਂ ਬਰਾਬਰ ਆ ਜੀ?
ਮੈਂ ਨਾ ਸਭ ਕੁਝ ਸੰਧੂ ਸਾਹਿਬ ਬਰਾਬਰ ਆ ਤੇ।
ਠੀਕ ਹੈ।
ਹਾਂਜੀ।
ਅਰਸ਼ ਭਾਈ, ਕਿੰਨਾ ਕੁ ਫਿਰ ਲੈਣ ਦੇਣ ਕੀ ਕਰਦੇ ਮੁੱਲ?
ਮੁੱਲ ਇਹਦਾ ਸੰਧੂ ਸਾਹਿਬ ਕਰਦੇ ਆਪਾਂ ਅਠੱਤੀ ਹਜ਼ਾਰ ਰੁਪਈਆ।
ਹੂੰ
ਹਾਂ ਨਾ ਬੱਤੀ ਹਜ਼ਾਰ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਬੱਤੀ ਹਜ਼ਾਰ ਦੀ।
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ ਫੁੱਲ।
ਹੂੰ ਠੀਕ ਹੈ ਜੀ, ਬੱਤੀ ਹਜ਼ਾਰ ਚੋਂ ਵੀ।
ਹਾਂਜੀ ਹਾਂਜੀ।
ਠੀਕ ਹੈ ਜੀ, ਬੱਤੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ, ਲੈਸ ਹੋ ਜਾਊਗਾ, ਠੀਕ ਹੈ ਜੀ। ਤੇ ਡਿਮਾਂਡ ਵੀਰਾਂ ਦਾ ਭਾਵੇਂ ਪੈਂਤੀ ਕਰ ਲਈਏ, ਠੀਕ ਹੈ, ਚਾਹੇ ਪਲੱਸ ਕਰ ਲਈਏ, ਤੇ ਬੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਆ, ਠੀਕ ਆ। ਆਹ ਮੇਲ ਕਾਫ ਆ ਥੱਲੇ। ਸੋ ਬਿਲਕੁਲ ਪੰਦਰਾਂ ਤੋਂ ਵੀਹ ਵੀਹ ਕੁ ਦਿਨ ਦਾ ਜਿਹੜਾ ਸਮਾਂ ਸੂਈ ਨੂੰ ਹੋ ਗਿਆ ਸੀਗਾ, ਠੀਕ ਆ। ਤੇ ਚੁਆਈ ਜਿਹੜੀ ਇੱਕ ਨੰਬਰ ਆ, ਬਾਕੀ ਤੁਹਾਨੂੰ ਧਾਰਾਂ ਮਾਰ ਕੇ ਜਿਹੜੀ ਇਸ ਵੀਡੀਓ ਦੇ ਵਿੱਚ ਦਿਖਾ ਵੀ ਦਿੱਤੀਆਂ ਨੇ। ਸੋ ਬਾਕੀ ਆਪਦੀ ਕਿਸੇ ਵੀਰ ਨੇ ਖਰੀਦਣੀ ਆ, ਚੁਆਈ ਇੱਕ ਟਾਈਮ ਕਰ ਲਿਆ ਕਰੋ, ਦੋ ਟਾਈਮ ਕਰ ਲਿਆ ਕਰੋ। ਇਹ ਹਰ ਵੀਡੀਓ ਦੇ ਵਿੱਚ ਆਪਣੀ ਜਿਹੜੀ ਆ ਦੋਸਤੋ ਅਪੀਲ ਹੁੰਦੀ ਹੈ ਸਾਰੇ ਭੈਣ ਭਰਾਵਾਂ ਨੂੰ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਆ ਫੇਰ ਦੇਖ ਲਓ, ਠੀਕ ਆ। ਅਰਸ਼ ਵੀਰੇ, ਸੰਪਰਕ ਨੰਬਰ ਆਪਣੇ ਦੇ ਦਿਓ।
ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ, ਇੱਕ ਅਠਾਨਵੇਂ ਇਕਵੰਜਾ ਇਕੱਤੀ ਤਿੰਨ ਇੱਕੀ।
ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਵੈੜ ਹੀ ਤੁਹਾਨੂੰ ਦਿਖਾਉਣੀ ਸੀਗੀ, ਠੀਕ ਹੈ। ਨੈਕਸਟ ਟਾਈਮ ਜਿਹੜੇ ਪਸ਼ੂ ਆ ਦੋਸਤੋ ਆਉਂਦੇ ਰਹਿੰਦੇ ਆ ਇਸ ਘਰੇ ਸੇਲ ਪਰਚੇਜ ਵਾਲੇ, ਵਿਕਰੀ ਵਾਲੇ, ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ ਬਾਈ ਅਰਸ਼ ਸਿੰਘ ਹੋਰਾਂ ਦੇ ਨਾਲ। ਨੰਬਰ ਦੋਨੋਂ ਜਿਹੜੇ ਬਿਲਕੁਲ ਸਕਰੀਨ ਤੇ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।